ਇਹ ਮਿੱਟੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਜੱਦੀ ਜ਼ਮੀਨ ਸੀਗੀ, ਉੱਥੋਂ ਦੀ ਮਿੱਟੀ ਲੈ ਕੇ ਆਂਦੀ ਹੈ, ਕਿਉਂਕਿ ਭਾਰਤ ਨਗਰ ਚੌਂਕ ਦੇ ਵਿੱਚ 1996 ਤੋਂ ਪਹਿਲਾਂ ਇੱਥੇ ਟੈਂਕ ਵੀ ਹੁੰਦਾ ਸੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਔਰ ਉਹਨਾਂ ਦਾ ਬੁੱਤ ਵੀ ਲੱਗਿਆ ਹੁੰਦਾ ਸੀਗਾ ਜੀ। ਅੱਜ ਜਦੋਂ ਦੁਬਾਰਾ ਚੌਂਕ ਬਣਿਆ, ਇਲਾਕੇ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ, ਪਬਲਿਕ ਐਕਸ਼ਨ ਕਮੇਟੀ ਵੱਲੋਂ, ਹੋਰ ਸੰਸਥਾਵਾਂ ਵੱਲੋਂ ਇੱਕੋ ਹੀ ਮੰਗ ਹੈ ਕਿ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬਣਦਾ ਸਨਮਾਨ ਦਿੰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਭਾਰਤ ਨਗਰ ਚੌਂਕ ਦੇ ਵਿੱਚ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬੁੱਤ ਅਤੇ ਪੈਟਨ ਟੈਂਕ ਦੁਬਾਰਾ ਮੁੜ ਸਥਾਪਿਤ ਕਰੇ। ਕੁਲਦੀਪ ਸਿੰਘ ਖਹਿਰਾ ਮੇਰਾ ਨਾਮ ਹੈ ਜੀ, ਪਬਲਿਕ ਐਕਸ਼ਨ ਕਮੇਟੀ ਤੋਂ। ਇਹ ਮਿੱਟੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਜੱਦੀ ਜ਼ਮੀਨ ਸੀਗੀ, ਉੱਥੋਂ ਦੀ ਮਿੱਟੀ ਲੈ ਕੇ ਆਂਦੀ ਹੈ, ਕਿਉਂਕਿ ਭਾਰਤ ਨਗਰ ਚੌਂਕ ਦੇ ਵਿੱਚ 1996 ਤੋਂ ਪਹਿਲਾਂ ਇੱਥੇ ਟੈਂਕ ਵੀ ਹੁੰਦਾ ਸੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਔਰ ਉਹਨਾਂ ਦਾ ਬੁੱਤ ਵੀ ਲੱਗਿਆ ਹੁੰਦਾ ਸੀਗਾ ਜੀ। ਅੱਜ ਜਦੋਂ ਦੁਬਾਰਾ ਚੌਂਕ ਬਣਿਆ, ਇਲਾਕੇ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ, ਪਬਲਿਕ ਐਕਸ਼ਨ ਕਮੇਟੀ ਵੱਲੋਂ, ਹੋਰ ਸੰਸਥਾਵਾਂ ਵੱਲੋਂ ਇੱਕੋ ਹੀ ਮੰਗ ਹੈ ਕਿ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬਣਦਾ ਸਨਮਾਨ ਦਿੰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਭਾਰਤ ਨਗਰ ਚੌਂਕ ਦੇ ਵਿੱਚ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬੁੱਤ ਅਤੇ ਪੈਟਨ ਟੈਂਕ ਦੁਬਾਰਾ ਮੁੜ ਸਥਾਪਿਤ ਕਰੇ ਇਹ ਅਤੇ ਪੰਜਾਬੀ ਜਿਹੜੀ ਭਾਸ਼ਾ ਹੈਗੀ ਆ, ਸਾਡੀ ਮਾਂ ਭਾਸ਼ਾ ਹੈਗੀ ਆ, ਉਹਨੂੰ ਬਣਦਾ ਰੁਤਬਾ ਇਸ ਚੌਂਕ ਤੋਂ ਦੇਣਾ ਸ਼ੁਰੂ ਕਰੇ। ਫਲੈਕਸ ਨੂੰ ਇਸ ਕਰਕੇ ਪੇਂਟ ਕੀਤੀ ਹੈ ਕਿ ਅਸੀਂ ਅੱਜ ਸਿੰਬੋਲਿਕ ਤੌਰ ਤੇ ਇੱਥੇ ਟੈਂਕ ਲਗਾ ਦਿੱਤਾ ਗਿਆ ਹੈਗਾ ਔਰ ਬੁੱਤ ਵੀ ਲੱਗ ਗਿਆ ਹੈਗਾ, ਅਜੇ ਹੈਗਾ ਸਿੰਬੋਲਿਕ ਤੌਰ ਤੇ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਨੂੰ ਹੀਰੋ ਸਾਈਕਲ ਨਹੀਂ ਚਾਹੀਦਾ ਇੱਥੇ, ਦੇਸ਼ ਦਾ ਹੀਰੋ ਚਾਹੀਦਾ, ਜਿਹੜਾ ਕਿ ਦੇਸ਼ ਦੀ ਆਨ ਬਾਨ ਸ਼ਾਨ ਸੀ ਔਰ ਹੈ ਤੇ ਰਹੇਗਾ।
ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਤੁਹਾਨੂੰ ਲੱਗਦਾ ਕਿ ਤੁਹਾਡੀ ਮੰਗ ਇਹ ਪੂਰੀ ਹੋਏਗੀ?
ਬਿਲਕੁਲ ਪੂਰੀ ਹੋਊਗੀ ਜੀ, ਕਿਉਂਕਿ ਮੰਗ ਜਾਇਜ਼ ਹੈ। ਇਹ ਲੋਕਤੰਤਰ ਕਿਹਾ ਜਾਂਦਾ ਹੈ, ਜਦੋਂ ਕਿ ਅਸਲ ਲੋਕਤੰਤਰ ਇਹ ਹੁੰਦਾ ਕਿ ਜੋ ਲੋਕਾਂ ਦੀ ਮੰਗ ਹੁੰਦੀ ਹੈ ਔਰ ਦੇਸ਼ ਦੇ ਹਿੱਤ ਦੇ ਵਿੱਚ ਜੋ ਕੰਮ ਹੁੰਦੇ ਨੇ, ਪ੍ਰਸ਼ਾਸਨ ਉਹ ਕੰਮ ਕਰਦਾ ਹੈ, ਨਾ ਕਿ ਵਪਾਰੀਆਂ ਦੇ ਹਿੱਤਾਂ ਵਾਸਤੇ ਕੰਮ ਕਰਦਾ ਹੈ। ਕੁਲਦੀਪ ਸਿੰਘ ਖਹਿਰਾ ਮੇਰਾ ਨਾਮ ਹੈ ਜੀ, ਪਬਲਿਕ ਐਕਸ਼ਨ ਕਮੇਟੀ ਤੋਂ। ਇਹ ਮਿੱਟੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਜੱਦੀ ਜ਼ਮੀਨ ਸੀਗੀ, ਉੱਥੋਂ ਦੀ ਮਿੱਟੀ ਲੈ ਕੇ ਆਂਦੀ ਹੈ, ਕਿਉਂਕਿ ਭਾਰਤ ਨਗਰ ਚੌਂਕ ਦੇ ਵਿੱਚ 1996 ਤੋਂ ਪਹਿਲਾਂ ਇੱਥੇ ਟੈਂਕ ਵੀ ਹੁੰਦਾ ਸੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਔਰ ਉਹਨਾਂ ਦਾ ਬੁੱਤ ਵੀ ਲੱਗਿਆ ਹੁੰਦਾ ਸੀਗਾ ਜੀ। ਅੱਜ ਜਦੋਂ ਦੁਬਾਰਾ ਚੌਂਕ ਬਣਿਆ, ਇਲਾਕੇ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ, ਪਬਲਿਕ ਐਕਸ਼ਨ ਕਮੇਟੀ ਵੱਲੋਂ, ਹੋਰ ਸੰਸਥਾਵਾਂ ਵੱਲੋਂ ਇੱਕੋ ਹੀ ਮੰਗ ਹੈ ਕਿ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬਣਦਾ ਸਨਮਾਨ ਦਿੰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਭਾਰਤ ਨਗਰ ਚੌਂਕ ਦੇ ਵਿੱਚ ਮੇਜਰ ਭੁਪਿੰਦਰ ਸਿੰਘ ਜੀ ਦਾ ਬੁੱਤ ਅਤੇ ਪੈਟਨ ਟੈਂਕ ਦੁਬਾਰਾ ਮੁੜ ਸਥਾਪਿਤ ਕਰੇ ਇਹ ਅਤੇ ਪੰਜਾਬੀ ਜਿਹੜੀ ਭਾਸ਼ਾ ਹੈਗੀ ਆ, ਸਾਡੀ ਮਾਂ ਭਾਸ਼ਾ ਹੈਗੀ ਆ, ਉਹਨੂੰ ਬਣਦਾ ਰੁਤਬਾ ਇਸ ਚੌਂਕ ਤੋਂ ਦੇਣਾ ਸ਼ੁਰੂ ਕਰੇ। ਫਲੈਕਸ ਨੂੰ ਇਸ ਕਰਕੇ ਪੇਂਟ ਕੀਤੀ ਹੈ ਕਿ ਅਸੀਂ ਅੱਜ ਸਿੰਬੋਲਿਕ ਤੌਰ ਤੇ ਇੱਥੇ ਟੈਂਕ ਲਗਾ ਦਿੱਤਾ ਗਿਆ ਹੈਗਾ ਔਰ ਬੁੱਤ ਵੀ ਲੱਗ ਗਿਆ ਹੈਗਾ, ਅਜੇ ਹੈਗਾ ਸਿੰਬੋਲਿਕ ਤੌਰ ਤੇ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਨੂੰ ਹੀਰੋ ਸਾਈਕਲ ਨਹੀਂ ਚਾਹੀਦਾ ਇੱਥੇ, ਦੇਸ਼ ਦਾ ਹੀਰੋ ਚਾਹੀਦਾ, ਜਿਹੜਾ ਕਿ ਦੇਸ਼ ਦੀ ਆਨ ਬਾਨ ਸ਼ਾਨ ਸੀ ਔਰ ਹੈ ਤੇ ਰਹੇਗਾ।
ਸਰ, ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਤੁਹਾਨੂੰ ਲੱਗਦਾ ਕਿ ਤੁਹਾਡੀ ਮੰਗ ਇਹ ਪੂਰੀ ਹੋਏਗੀ?
ਬਿਲਕੁਲ ਪੂਰੀ ਹੋਊਗੀ ਜੀ, ਕਿਉਂਕਿ ਮੰਗ ਜਾਇਜ਼ ਹੈ। ਇਹ ਲੋਕਤੰਤਰ ਕਿਹਾ ਜਾਂਦਾ ਹੈ, ਜਦੋਂ ਕਿ ਅਸਲ ਲੋਕਤੰਤਰ ਇਹ ਹੁੰਦਾ ਕਿ ਜੋ ਲੋਕਾਂ ਦੀ ਮੰਗ ਹੁੰਦੀ ਹੈ ਔਰ ਦੇਸ਼ ਦੇ ਹਿੱਤ ਦੇ ਵਿੱਚ ਜੋ ਕੰਮ ਹੁੰਦੇ ਨੇ, ਪ੍ਰਸ਼ਾਸਨ ਉਹ ਕੰਮ ਕਰਦਾ ਹੈ, ਨਾ ਕਿ ਵਪਾਰੀਆਂ ਦੇ ਹਿੱਤਾਂ ਵਾਸਤੇ ਕੰਮ ਕਰਦਾ ਹੈ।